ਹਾਂਜੀ ਦੋਸਤੋ, ਹਾਜ਼ਰ ਹੋਈ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਬਾਪੂ ਦੀ ਮੌਤ ਤੋਂ ਬਾਅਦ ਮੇਰੇ ਭਰਾਵਾਂ ਨੇ ਮੇਰੇ ਪੇਕਿਆਂ ਵੱਲੋਂ ਬਣਦਾ ਹਿੱਸਾ ਆਪਣੇ ਨਾਮ ਕਰਵਾ ਲਿਆ। ਜਦ ਮੇਰੇ ਪਤੀ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਬਹੁਤ ਗੁੱਸੇ ਹੋਏ ਕਿ ਮੈਂ ਉਹਨਾਂ ਨੂੰ ਇਹ ਗੱਲ ਕਿਉਂ ਨਹੀਂ ਦੱਸੀ, ਕਿ ਮੈਂ ਉਹਨਾਂ 'ਤੇ ਵਿਸ਼ਵਾਸ ਨਹੀਂ ਕਰਦੀ। ਫਿਰ ਕਹਿਣ ਲੱਗੇ, ਸ਼ਾਮ ਨੂੰ 5 ਵਜੇ ਆਪਾਂ ਕਿਤੇ ਜਾਣਾ ਹੈ, ਤਿਆਰ ਰਹੀਂ। ਜਦ ਅਸੀਂ ਉੱਥੇ ਪਹੁੰਚੇ ਤਾਂ ਮੈਂ ਹੈਰਾਨ ਰਹਿ ਗਈ, ਕਿਉਂਕਿ ਦੋਸਤੋ ਇਹ ਕਰਜ਼ਾ ਹੈ। ਪੂਰੀ ਕਹਾਣੀ ਸੁਣਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਿੰਨੀ ਦੁਖੀ ਹੋਈ ਸੀ ਜਦ ਮੈਂ ਆਪਣਿਆਂ ਤੋਂ ਹੀ ਧੋਖਾ ਖਾਧਾ ਸੀ। ਪ੍ਰਤਾਪ ਮੇਰੇ ਸਾਹਮਣੇ ਖੜ੍ਹੇ ਸੀ। ਮੈਂ ਹੁਣੇ-ਹੁਣੇ ਰਜਿਸਟਰਾਰ ਆਫਿਸ ਦੇ ਸਾਰੇ ਬੰਦਰਾਂ ਤੋਂ ਮੁਕਤ ਹੋ ਕੇ ਆਈ ਸੀ। ਨਿੰਮੀ, ਕੀ ਤੈਨੂੰ ਮੇਰੇ 'ਤੇ ਵਿਸ਼ਵਾਸ ਨਹੀਂ? ਪ੍ਰਤਾਪ, ਮੈਨੂੰ ਤੁਹਾਡੇ 'ਤੇ ਪੂਰਾ ਵਿਸ਼ਵਾਸ ਹੈ, ਪਰ ਹਾਲਾਤ ਹੀ ਕੁਝ ਅਜਿਹੇ ਹੋ ਗਏ ਸੀ। ਮੇਰੀਆਂ ਅੱਖਾਂ ਦੇ ਸਾਹਮਣੇ ਬਾਪੂ ਜੀ ਦਾ ਚਿਹਰਾ ਆ ਰਿਹਾ ਸੀ ਤੇ ਉਹਨਾਂ ਨੂੰ ਯਾਦ ਕਰਦਿਆਂ ਕਰਦਿਆਂ ਅੱਖਾਂ ਫਿਰ ਭਰ ਆਈਆਂ। ਮੇਰੀਆਂ ਅੱਖਾਂ ਗੰਗਾ ਯਮੁਨਾ ਦੀ ਤਰ੍ਹਾਂ ਨਿਰੰਤਰ ਵਹਿ ਰਹੀਆਂ ਸਨ ਤੇ ਮਨ ਅਤੀਤ ਦੀਆਂ ਗਲੀਆਂ ਵਿੱਚ ਭਟਕ ਰਿਹਾ ਸੀ, ਜੋ ਭਟਕਦੇ ਭਟਕਦੇ ਇੱਕ ਅਜਿਹੇ ਦੋਰਾਹੇ 'ਤੇ ਆ ਕੇ ਖੜ੍ਹਾ ਹੋ ਗਿਆ ਜਿੱਥੋਂ ਪੇਕਿਆਂ ਲਈ ਕੋਈ ਰਸਤਾ ਜਾਂਦਾ ਹੀ ਨਹੀਂ ਸੀ। ਮੇਰਾ ਵਿਆਹ ਕੁਝ ਮਹੀਨੇ ਪਹਿਲਾਂ ਹੀ ਹੋਇਆ ਸੀ। ਵਿਆਹ ਦੇ ਕੁਝ ਸਮੇਂ ਬਾਅਦ ਪ੍ਰਤਾਪ ਤੇ ਮੈਂ ਸਿੰਗਾਪੁਰ ਗਏ ਹੋਏ ਸੀ। ਪ੍ਰਤਾਪ ਦਾ ਇਹ ਬਿਜ਼ਨਸ ਟਰਿੱਪ ਸੀ। ਅਸੀਂ ਦੋਨੋਂ ਕਾਫੀ ਸਮੇਂ ਤੋਂ ਸਿੰਗਾਪੁਰ ਵਿੱਚ ਹੀ ਰਹਿ ਰਹੇ ਸਨ। ਬਾਪੂ ਜੀ ਨਾਲ ਫੋਨ 'ਤੇ ਗੱਲ ਹੁੰਦੀ ਰਹਿੰਦੀ ਸੀ। ਅਚਾਨਕ ਇੱਕ ਦਿਨ ਵੱਡੇ ਭਰਾ ਦਾ ਹੋਟਲ ਤੋਂ ਫੋਨ ਆਇਆ, ਨਿੰਮੀ, ਬਾਪੂ ਜੀ ਨਹੀਂ ਰਹੇ। ਮੈਨੂੰ ਨਹੀਂ ਪਤਾ ਕਦੋਂ ਪ੍ਰਤਾਪ ਨੇ ਵਾਪਸੀ ਦੀਆਂ ਟਿਕਟਾਂ ਬੁੱਕ ਕਰਵਾਈਆਂ ਤੇ ਕਦੋਂ ਅਸੀਂ ਸਿੰਗਾਪੁਰ ਤੋਂ ਵਾਪਸ ਆ ਗਏ। ਬਰਾਂਡੇ ਵਿੱਚ ਦਰੀ ਵਿਛੀ ਹੋਈ ਸੀ। ਬਾਪੂ ਜੀ ਦੀ ਤਸਵੀਰ 'ਤੇ ਮਾਲਾ ਚੜ੍ਹੀ ਹੋਈ ਸੀ। ਉਹਨਾਂ ਤੋਂ ਬਿਨਾਂ ਘਰ ਕਿੰਨਾ ਸੁੰਨਾ-ਸੁੰਨਾ ਲੱਗ ਰਿਹਾ ਸੀ। ਪਤਾ ਲੱਗਿਆ ਕਿ ਭਰਾ ਹਰਿਦੁਆਰ ਉਹਨਾਂ ਦੀਆਂ ਅਸਥੀਆਂ ਪ੍ਰਵਾਹ ਕਰਨ ਗਏ ਹੋਏ ਸੀ। ਨਿੰਮੀ, ਤੂੰ ਆ ਗਈ ਬੇਟੀ? ਮੈਂ ਜਿਵੇਂ ਹੀ ਪਿੱਛੇ ਨੂੰ ਮੁੜ ਕੇ ਦੇਖਿਆ ਤਾਂ ਵਰਮਾ ਚਾਚਾ ਜੀ ਖੜ੍ਹੇ ਸਨ। ਉਹਨਾਂ ਨੂੰ ਦੇਖ ਕੇ ਮੈਂ ਫੁੱਟ-ਫੁੱਟ ਕੇ ਰੋ ਪਈ। ਚਾਚਾ ਜੀ, ਅਚਾਨਕ ਬਾਪੂ ਜੀ ਕਿਵੇਂ ਚਲੇ ਗਏ? ਬੇਟੀ, ਕਾਫੀ ਉਹ ਬਿਮਾਰ ਸੀ। ਚਾਚਾ ਜੀ, ਪਰ ਮੈਨੂੰ ਤਾਂ ਕਿਸੇ ਨੇ ਦੱਸਿਆ ਹੀ ਨਹੀਂ, ਇੱਥੋਂ ਤੱਕ ਕਿ ਬਾਪੂ ਜੀ ਨੇ ਵੀ ਨਹੀਂ ਦੱਸਿਆ। ਚਾਚਾ ਜੀ ਨੇ ਕਿਹਾ, ਬੇਟੀ, ਸ਼ਾਇਦ ਤੇਰੇ ਬਾਪੂ ਜੀ ਨਹੀਂ ਚਾਹੁੰਦੇ ਸੀ ਕਿ ਤੈਨੂੰ ਉਹਨਾਂ ਦੀ ਬਿਮਾਰੀ ਬਾਰੇ ਪਤਾ ਲੱਗੇ, ਤੂੰ ਪਰੇਸ਼ਾਨ ਹੋਵੇਂ, ਇਸ ਲਈ ਨਹੀਂ ਦੱਸਿਆ ਹੋਵੇਗਾ। ਮੈਂ ਕਿਹਾ, ਪਰ ਭਰਾਵਾਂ ਨੇ ਵੀ ਇਸ ਬਾਰੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਭਰਾਵਾਂ ਨੇ ਵੀ ਪਿਤਾ ਜੀ ਦੇ ਬਿਮਾਰ ਹੋਣ ਦੀ ਖ਼ਬਰ ਦੇਣਾ ਮੈਨੂੰ ਜ਼ਰੂਰੀ ਨਹੀਂ ਸਮਝਿਆ। ਮੈਂ ਪੁੱਛਣਾ ਚਾਹੁੰਦੀ ਸੀ ਕਿ ਮੇਰੇ ਨਾਲ ਅਜਿਹਾ ਕਿਉਂ ਕੀਤਾ ਗਿਆ, ਪਰ ਬੋਲ ਸੀ ਜੋ ਜ਼ੁਬਾਨ ਤੱਕ ਆ ਹੀ ਨਹੀਂ ਰਹੇ। ਚਾਚਾ ਜੀ ਨੇ ਦੱਸਿਆ ਕਿ ਆਖਰੀ ਸਮੇਂ ਤੱਕ ਤੇਰੇ ਬਾਪੂ ਜੀ ਦੀਆਂ ਅੱਖਾਂ ਤੈਨੂੰ ਲੱਭ ਰਹੀਆਂ ਸਨ। ਘਰ ਵਾਪਸ ਆ ਕੇ ਮੈਂ ਚੁੱਪਚਾਪ ਲੇਟੀ ਰਹੀ। ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਬਾਪੂ ਜੀ ਇਸ ਦੁਨੀਆ ਵਿੱਚ ਨਹੀਂ ਰਹੇ ਤੇ ਸਾਨੂੰ ਹਮੇਸ਼ਾ ਹਮੇਸ਼ਾ ਲਈ ਛੱਡ ਕੇ ਚਲੇ ਗਏ ਹਨ। ਮੇਰੇ ਬਾਪੂ ਜੀ ਮੇਰੇ ਲਈ ਸਭ ਕੁਝ ਸੀ, ਕਿਉਂਕਿ ਹੋਸ਼ ਸੰਭਾਲਣ ਤੋਂ ਬਾਅਦ ਮੈਂ ਉਹਨਾਂ ਨੂੰ ਹੀ ਦੇਖਿਆ ਸੀ।
ਵੱਡਾ ਭਰਾ ਵਿੰਦਰ ਤੇ ਛੋਟਾ ਭਰਾ ਰਾਹੁਲ, ਦੋਨਾਂ ਦੀ ਉਮਰ ਮੇਰੇ ਤੋਂ ਜ਼ਿਆਦਾ ਸੀ। ਬੇਹੱਦ ਸਰਲ ਸੁਭਾਅ ਦੇ ਬਾਪੂ ਜੀ DAV school ਦੀ ਇੱਕ ਬ੍ਰਾਂਚ ਵਿੱਚ ਪ੍ਰਿੰਸੀਪਲ ਸੀ ਤੇ ਸਕੂਲ ਤੋਂ ਵਾਪਸ ਆਉਣ ਤੋਂ ਬਾਅਦ ਦਾ ਸਾਰਾ ਸਮਾਂ ਉਹ ਮੇਰੇ ਨਾਲ ਹੀ ਬਿਤਾਉਂਦੇ ਸੀ। ਮਾਂ ਮੈਨੂੰ ਬਚਪਨ ਵਿੱਚ ਹੀ ਛੱਡ ਗਈ ਸੀ, ਪਰ ਮੇਰੇ ਪਿਤਾ ਜੀ ਨੇ ਕਦੇ ਵੀ ਮੈਨੂੰ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਉਹ ਕਹਾਣੀਆਂ ਵੀ ਲਿਖਿਆ ਕਰਦੇ ਸੀ। ਉਹਨਾਂ ਦੀਆਂ ਉਪਦੇਸ਼ ਦੇਣ ਵਾਲੀਆਂ ਕਹਾਣੀਆਂ ਮੈਨੂੰ ਅੱਜ ਵੀ ਯਾਦ ਹਨ। ਇੱਕ ਦਿਨ ਉਹਨਾਂ ਨੇ ਮੈਨੂੰ ਕ੍ਰਿਸ਼ਨ ਜੀ ਦੀ ਜਨਮ ਕਥਾ ਸੁਣਾਈ ਤੇ ਪੁੱਛਿਆ ਕਿ ਬੇਟੀ, ਕ੍ਰਿਸ਼ਨ 'ਤੇ ਜ਼ਿਆਦਾ ਹੱਕ ਕਿਸ ਦਾ ਸੀ, ਯਸ਼ੋਧਾ ਦਾ ਜਾਂ ਫਿਰ ਦੇਵਕੀ ਦਾ? ਮੇਰੇ ਦੁਬਾਰਾ ਤੇ ਯਸ਼ੋਧਾ ਦਾ ਨਾਮ ਲੈਂਦਿਆਂ ਹੀ ਉਹਨਾਂ ਦਾ ਚਿਹਰਾ ਖੁਸ਼ੀ ਨਾਲ ਖਿੜ ਗਿਆ। ਉਸ ਸਮੇਂ ਤਾਂ ਨਹੀਂ, ਪਰ ਸਾਲਾਂ ਬਾਅਦ ਪਿਤਾ ਜੀ ਨੇ ਇੱਕ ਰਾਜ਼ ਦਾ ਪਰਦਾ ਚੱਕਿਆ ਸੀ। ਉਹ ਨਹੀਂ ਚਾਹੁੰਦੇ ਸੀ ਕਿ ਮੈਨੂੰ ਕਿਸੇ ਹੋਰ ਤੋਂ ਪਤਾ ਲੱਗੇ ਕਿ ਮੈਂ ਉਹਨਾਂ ਦੀ ਗੋਦ ਲਈ ਹੋਈ ਬੇਟੀ ਹਾਂ। ਬੇਸ਼ੱਕ ਮੈਂ ਉਹਨਾਂ ਦੀ ਸਕੀ ਬੇਟੀ ਨਹੀਂ ਸੀ, ਪਰ ਸ਼ਾਇਦ ਉਹਨਾਂ ਨੂੰ ਆਪਣੇ ਪਿਆਰ ਤੇ ਮੈਨੂੰ ਦਿੱਤੇ ਹੋਏ ਸੰਸਕਾਰਾਂ 'ਤੇ ਪੂਰਾ-ਪੂਰਾ ਵਿਸ਼ਵਾਸ ਸੀ। ਇਸ ਲਈ ਥੋੜ੍ਹਾ ਸਮਝਦਾਰ ਹੋਣ 'ਤੇ ਉਹਨਾਂ ਨੇ ਖੁਦ ਹੀ ਮੈਨੂੰ ਸੱਚ ਨਾਲ ਜਾਣੂ ਕਰਵਾ ਦਿੱਤਾ ਸੀ। ਮੈਂ ਖੁਦ ਨਾਲ ਇਹ ਸਵਾਲ ਵੀ ਕੀਤਾ ਸੀ। ਮੈਂ ਕਦੇ ਉਹਨਾਂ ਦੇ ਪਿਆਰ ਵਿੱਚ ਬਣਾਵਟੀ ਜਾਂ ਪਰਾਇਆਪਣ ਨੂੰ ਮਹਿਸੂਸ ਹੀ ਨਹੀਂ ਕੀਤਾ। ਮੈਂ ਕਦੇ ਨਹੀਂ ਸੀ ਜਾਣਦੀ ਕਿ ਕਿੰਨੇ ਪਿਆਰ ਨਾਲ ਉਹਨਾਂ ਨੇ ਮੈਨੂੰ ਮੇਰੇ ਸਿਰ 'ਤੇ ਹੱਥ ਫੇਰਦੇ ਹੋਏ ਕਿਹਾ ਸੀ, "ਮੇਰੀ ਬੇਟੀ, ਤੂੰ ਤਾਂ ਮੇਰੇ ਲਈ ਇਸ ਦੁਨੀਆ ਦਾ ਸਭ ਤੋਂ ਕੀਮਤੀ ਤੋਹਫ਼ਾ ਹੈਂ। ਤੂੰ ਮੇਰੀ ਬੇਟੀ ਹੈਂ, ਇਸ ਲਈ ਨਹੀਂ ਕਿ ਤੈਨੂੰ ਸਾਡੀ ਜ਼ਰੂਰਤ ਸੀ, ਬਲਕਿ ਅਸੀਂ ਇਸ ਲਈ ਕਿਉਂਕਿ ਸਾਨੂੰ ਤੇਰੀ ਜ਼ਰੂਰਤ ਸੀ। ਤੇਰੇ ਆਉਣ ਤੋਂ ਬਾਅਦ ਹੀ ਸਾਡਾ ਪਰਿਵਾਰ ਪੂਰਾ ਹੋਇਆ ਸੀ।" ਬਾਪੂ ਜੀ ਨੂੰ ਸਾਰੇ ਲੋਕ ਬਾਊ ਜੀ ਜਾਂ ਫਿਰ ਲਾਲਾ ਜੀ ਕਹਿੰਦੇ ਸਨ, ਪਰ ਮੈਂ ਆਪਣੀ ਤੋਤਲੀ ਬੋਲੀ 'ਚ ਉਹਨਾਂ ਨੂੰ ਬਾਊ ਜੀ ਹੀ ਕਿਹਾ ਕਰਦੀ ਸੀ ਤੇ ਜਦ ਵੱਡੀ ਹੋਈ ਤਾਂ ਉਹਨਾਂ ਨੇ ਪਾਪਾ ਜੀ ਜਗ੍ਹਾ ਬਾਊ ਜੀ ਹੀ ਕਹਿ ਕੇ ਪੁਕਾਰਨ ਦਾ ਕਿਹਾ। ਉਹਨਾਂ ਨੂੰ ਮੇਰਾ ਬਾਊ ਜੀ ਕਹਿਣਾ ਬਹੁਤ ਚੰਗਾ ਲੱਗਦਾ ਸੀ। ਬਾਊ ਜੀ ਨੇ ਦੱਸਿਆ ਕਿ ਮਾਂ ਹਰ ਤਿਉਹਾਰ ਜਾਂ ਕਿਸੇ ਖੁਸ਼ੀ ਦੇ ਮੌਕੇ 'ਤੇ ਅਨਾਥ ਆਸ਼ਰਮ ਜਾਇਆ ਕਰਦੀ ਸੀ। ਇੱਕ ਵਾਰ ਉਹਨਾਂ ਲਈ ਅਨਾਥ ਆਸ਼ਰਮ ਵਿੱਚ ਇੱਕ ਛੋਟੀ ਜਿਹੀ ਬੱਚੀ ਨੂੰ ਰੋਂਦੇ ਦੇਖਿਆ। ਇੰਨੀ ਛੋਟੀ ਬੱਚੀ ਅੱਜ ਤੱਕ ਆਸ਼ਰਮ ਵਿੱਚ ਨਹੀਂ ਆਈ ਸੀ। ਰੋਂਦੀ ਹੋਈ ਉਹ ਬੱਚੀ ਸਿਰਫ਼ ਕੁਝ ਹਫ਼ਤਿਆਂ ਦੀ ਸੀ ਤੇ ਉਸ ਨੂੰ ਆਪਣੀ ਮਾਂ ਦੀ ਗੋਦ ਵਿੱਚ ਨਸੀਬ ਨਹੀਂ ਹੋਈ ਸੀ। ਪਤਾ ਨਹੀਂ ਕਿਉਂ ਇਸ ਦੀ ਨਿਰਮੋਹੀ ਮਾਂ ਨੇ ਆਪਣੀ ਬੱਚੀ ਦਾ ਤਿਆਗ ਕਰ ਦਿੱਤਾ ਸੀ। ਪਤਾ ਨਹੀਂ ਕੀ ਜਾਦੂ ਸੀ ਉਸ ਬੱਚੀ ਦੀਆਂ ਅੱਖਾਂ ਵਿੱਚ ਕਿ ਪਾਰਵਤੀ, ਯਾਨੀ ਤੇਰੀ ਮਾਂ, ਹੁਣ ਹਰ ਰੋਜ਼ ਉਸ ਬੱਚੀ ਨੂੰ ਦੇਖਣ ਜਾਣ ਲੱਗੀ ਤੇ ਜਿਸ ਦਿਨ ਨਾ ਜਾਂਦੀ, ਸਾਰਾ ਦਿਨ ਬੇਚੈਨ ਰਹਿੰਦੀ। ਇੱਕ ਦਿਨ ਮੈਂ ਤੇ ਤੇਰੀ ਮਾਂ ਆਸ਼ਰਮ ਪਹੁੰਚੇ। ਜਿਵੇਂ ਹੀ ਬੱਚੀ ਆਈ, ਅਸੀਂ ਉਸ ਨੂੰ ਚੱਕ ਲਿਆ। ਬੱਚੀ ਉਹਨਾਂ ਦੀ ਗੋਦ ਵਿੱਚ ਵਾਪਸ ਆਇਆਂ ਦੇ ਕੋਲ ਜਾਂਦਿਆਂ ਹੀ ਰੋਣ ਲੱਗ ਪਈ ਸੀ। ਇਹ ਦੇਖ ਕੇ ਹੈਰਾਨ ਸੀ ਕਿ ਇੰਨੀ ਛੋਟੀ ਬੱਚੀ ਨੂੰ ਮਮਤਾ ਦੀ ਇੰਨੀ ਸਹੀ ਪਹਿਚਾਣ ਸੀ। ਪਾਰਵਤੀ ਹੁਣ ਮੇਰੇ ਤੇ ਉਸ ਬੱਚੀ ਨੂੰ ਗੋਦ ਲੈਣ ਦੇ ਲਈ ਜ਼ੋਰ ਪਾਉਣ ਲੱਗੀ। ਦਰਅਸਲ ਉਸ ਨੂੰ ਬੇਟੀ ਦੀ ਬਹੁਤ ਚਾਹਤ ਸੀ। ਬੱਚੀ ਨੂੰ ਦੇਖਣ ਤੋਂ ਬਾਅਦ ਉਸ ਦੀ ਬੇਟੀ ਨੂੰ ਪਾਉਣ ਦੀ ਇੱਛਾ ਫਿਰ ਤੋਂ ਜਾਗਣ ਲੱਗ ਪਈ। ਮੈਂ ਤੇਰੀ ਮਾਂ ਨੂੰ ਸਮਝਾਇਆ, ਬੱਚੀ ਬਹੁਤ ਛੋਟੀ ਹੈ, ਜ਼ਿੰਮੇਵਾਰੀ ਦਾ ਕੰਮ ਹੋਵੇਗਾ, ਪਰ ਉਹ ਟੱਸ ਤੋਂ ਮੱਸ ਨਾ ਹੋਈ। ਆਖਿਰ ਮੈਨੂੰ ਉਸ ਦੀ ਜਿੱਦ ਦੇ ਅੱਗੇ ਝੁਕਣਾ ਹੀ ਪਿਆ। ਵੈਸੇ ਇੱਕ ਗੱਲ ਕਹਾਂ ਬੇਟੀ, ਮਨ ਹੀ ਮਨ ਮੈਂ ਉਸ ਬੱਚੀ ਨੂੰ ਚਾਹੁਣ ਲੱਗ ਪਿਆ ਸੀ, ਪਰ ਉਹ ਬੱਚੀ ਕੁਝ ਹੀ ਦਿਨਾਂ ਵਿੱਚ ਨਿੰਮੀ ਦੇ ਰੂਪ ਵਿੱਚ ਸਾਡੀ ਜ਼ਿੰਦਗੀ ਵਿੱਚ ਬਹਾਰ ਬਣ ਕੇ ਆਈ ਸੀ। ਮੈਂ ਡਬਡਬੋਂਦੀਆਂ ਹੋਈਆਂ ਨਜ਼ਰਾਂ ਨਾਲ ਬਾਊ ਜੀ ਨੂੰ ਨਿਹਾਰ ਰਹੀ ਸੀ, ਪਰ ਜ਼ਿਆਦਾ ਖੁਸ਼ੀ ਵੀ ਕਦੇ-ਕਦੇ ਰਾਸ ਨਹੀਂ ਆਉਂਦੀ। ਉਹ ਹਜੇ 2 ਸਾਲ ਦੀ ਵੀ ਨਹੀਂ ਹੋਈ ਸੀ ਕਿ ਤੇਰੀ ਮਾਂ ਦੀ ਮੌਤ ਹੋ ਗਈ। ਦੋਨੋਂ ਬੇਟੇ ਵੱਡੇ ਸੀ, ਖੁਦ ਨੂੰ ਸੰਭਾਲ ਸਕਦੇ ਸੀ, ਪਰ ਜਦ ਤੈਨੂੰ ਦੇਖਦਾ ਸੀ ਤਾਂ ਮਨ ਭਰ ਜਾਂਦਾ। ਇੱਕ ਵਾਰ ਕਿਸੇ ਜਾਣਕਾਰ ਨੇ ਤੈਨੂੰ ਬਿਨਾਂ ਮਾਂ ਦੀ ਬੱਚੀ ਕਿਹਾ ਸੀ। ਉਸ ਬੋਲ ਨੇ ਮੈਨੂੰ ਬਹੁਤ ਦੁੱਖ ਪਹੁੰਚਾਇਆ ਸੀ। ਉਸ ਦਿਨ ਤੋਂ ਮੈਂ ਫੈਸਲਾ ਕੀਤਾ ਕਿ ਮੈਂ ਪਾਰਵਤੀ ਦੀ ਧੀ ਨੂੰ ਕਿਸੇ ਵੀ ਤਰ੍ਹਾਂ ਦੀ ਕਮੀ ਨਹੀਂ ਚੱਲਣ ਦਿਆਂਗਾ। ਮੈਂ ਕਿਸੇ ਨੂੰ ਵੀ ਇਸ ਨੂੰ ਵਿਚਾਰੀ ਨਹੀਂ ਕਹਿਣ ਦਿਆਂਗਾ। ਮੈਂ ਉਦੋਂ ਤੋਂ ਤੇਰੇ ਭਵਿੱਖ ਬਾਰੇ ਬਹੁਤ ਸੋਚ ਰਿਹਾ ਸੀ। ਬਾਊ ਜੀ ਨੇ ਮੈਨੂੰ ਬਹੁਤ ਵਧੀਆ ਢੰਗ ਨਾਲ ਪਾਲਿਆ ਸੀ, ਪਰ ਸ਼ਰਮ ਦੀ ਗੱਲ ਇਹ ਸੀ ਕਿ ਮੈਂ ਉਹਨਾਂ ਦੇ ਆਖਰੀ ਸਾਹਾਂ ਤੱਕ ਉਹਨਾਂ ਦੀ ਸੇਵਾ ਨਹੀਂ ਕਰ ਸਕੀ ਸੀ। ਉਹ ਮੈਨੂੰ ਲਾਡ ਪਿਆਰ ਕਰਦੇ ਹੋਏ ਕਹਿੰਦੇ ਸਨ, ਕਿਸੇ ਕੋਲ ਰਾਜ ਕਰਨ ਦੀ ਕਲਾ ਹੁੰਦੀ ਹੈ ਤੇ ਜ਼ਿੰਦਗੀ ਨੇ ਤੁਹਾਨੂੰ ਗਾਲ੍ਹਾਂ ਕੱਢਣ ਵਿੱਚ ਰੁੱਝੀ ਰਹਿੰਦੀ ਹੈ। ਉਹ ਮੈਨੂੰ ਲਾਡ ਪਿਆਰ ਕਰਦੇ ਹੋਏ ਕਹਿੰਦੇ ਸੀ ਕਿ ਕਿਸੇ ਨੇ ਸਹੀ ਕਿਹਾ ਸੀ ਕਿ ਧੀ ਸਾਰੀ ਉਮਰ ਹੀ ਧੀ ਰਹਿੰਦੀ ਹੈ, ਪਰ ਧੀ ਹੋਣ ਦੇ ਨਾਂ 'ਤੇ ਮੈਂ ਕਿਹੜੇ ਫਰਜ਼ ਪੂਰੇ ਕੀਤੇ ਸੀ? ਪ੍ਰਤਾਪ ਨੇ ਮੈਨੂੰ ਯਕੀਨ ਦਿਵਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਇਸ ਵਿੱਚ ਮੇਰੀ ਕੋਈ ਗਲਤੀ ਨਹੀਂ, ਪਰ ਜੇ ਸਾਨੂੰ ਸਮੇਂ ਸਿਰ ਸੂਚਿਤ ਕੀਤਾ ਜਾਂਦਾ ਤਾਂ ਫਿਰ ਵੀ ਅਸੀਂ ਨਾ ਪਹੁੰਚ ਸਕਦੇ, ਇਹ ਗਲਤ ਹੁੰਦਾ। ਉਹਨਾਂ ਦੇ ਬੋਲ ਸਹੀ ਸਨ, ਪਰ ਮੈਂ ਆਪਣੇ ਦਿਲ ਨੂੰ ਕਿਵੇਂ ਯਕੀਨ ਦਿਵਾਵਾਂ? ਮੈਨੂੰ ਆਪਣੇ ਭਰਾ 'ਤੇ ਬਹੁਤ ਗੁੱਸਾ ਸੀ। ਮੇਰੇ ਪਿਤਾ ਜੀ ਦੀ ਦਸਵੀਂ ਦੇ ਦਿਨ ਸਮਾਰੋਹ ਤੋਂ ਬਾਅਦ ਪ੍ਰਤਾਪ ਕਿਸੇ ਜ਼ਰੂਰੀ ਕੰਮ ਦੇ ਲਈ ਚਲਾ ਗਿਆ, ਪਰ ਮੈਂ ਉੱਥੇ ਹੀ ਰਹਿ ਗਈ। ਜਦੋਂ ਸਾਰੇ ਚਲੇ ਗਏ ਤਾਂ ਮੈਂ ਭਰਾਵਾਂ ਦੇ ਨਾਲ ਜਾ ਕੇ ਬੈਠ ਗਈ। ਭਰਾ ਜੀ, ਤੁਸੀਂ ਕਿਉਂ ਨਹੀਂ ਦੱਸਿਆ? ਬਾਪੂ ਜੀ ਨੇ ਅੰਤ ਤੱਕ ਮੇਰਾ ਇੰਤਜ਼ਾਰ ਕੀਤਾ। ਨਿੰਮੀ, ਜੋ ਵੀ ਗੱਲ ਕਰਨੀ ਹੈ ਸਾਡੇ ਨਾਲ ਕਰ। ਇੱਕ ਤਿੱਖੀ ਆਵਾਜ਼ ਆਈ ਜਿਸ ਨੇ ਮੈਨੂੰ ਹੈਰਾਨ ਕਰ ਦਿੱਤਾ। ਮੇਰੇ ਸਾਹਮਣੇ ਦੋਵੇਂ ਭਾਬੀਆਂ ਲਾਲ ਅੱਖਾਂ ਨਾਲ ਮੇਰੇ ਵੱਲ ਦੇਖ ਰਹੀਆਂ ਸਨ। ਮੈਂ ਥੋੜ੍ਹਾ ਹੈਰਾਨ ਹੋਈ ਤੇ ਕਿਹਾ, ਭਾਬੀ, ਕੀ ਹੋਇਆ? ਤੁਸੀਂ ਮੇਰੇ ਨਾਲ ਕਿਉਂ ਗੁੱਸੇ ਹੋ? ਪੁੱਛ ਰਹੀ ਹੈ ਅਸੀਂ ਨਾਰਾਜ਼ ਕਿਉਂ ਹਾਂ? ਪਤਾ ਨਹੀਂ ਤੂੰ ਬਾਊ ਜੀ ਨੂੰ ਕਿਹੜੀ ਪੱਟੀ ਪੜ੍ਹਾ ਦਿੱਤੀ ਸੀ ਜੋ ਉਹਨਾਂ ਨੇ ਸਾਡਾ ਹੀ ਹੱਕ ਖੋਹ ਲਿਆ। ਮੇਰੀ ਛੋਟੀ ਭਾਬੀ ਨੇ ਜਵਾਬ ਦਿੱਤਾ ਤੇ ਮੈਂ ਗੁੱਸੇ ਵਿੱਚ ਸੀ। ਫਿਰ ਹੋਇਆ ਇਹ ਕਿ ਭਾਬੀਆਂ ਨੇ ਮੈਨੂੰ ਬਹੁਤ ਖਰੀਆਂ ਖੋਟੀਆਂ ਸੁਣਾਈਆਂ। ਇਸ ਦਾ ਸਾਰ ਇਹ ਸੀ ਕਿ ਬਾਪੂ ਜੀ ਨੇ ਮੇਰੇ ਬਹਿਕਾਵੇ ਵਿੱਚ ਆ ਕੇ ਮਕਾਨ ਵਿੱਚ ਮੇਰਾ ਵੀ ਹਿੱਸਾ ਰੱਖਿਆ ਸੀ। ਬਾਪੂ ਜੀ ਦੇ ਇਲਾਜ ਦਾ ਜਿੰਨਾ ਵੀ ਖਰਚਾ ਹੋਇਆ, ਉਹਨਾਂ ਦੀ ਸੇਵਾ ਕੀਤੀ, ਉਹ ਉਹਨਾਂ ਨੇ ਕੀਤੀ ਆ। ਇਸੇ ਲਈ ਘਰ 'ਤੇ ਸਿਰਫ ਉਹਨਾਂ ਦਾ ਹੱਕ ਸੀ। ਮੈਂ ਆਪਣੇ ਭਰਾਵਾਂ ਵੱਲ ਦੇਖਿਆ ਤੇ ਮੈਂ ਵੱਡੇ ਭਰਾ ਬਿੰਦਰ ਨੂੰ ਮੇਰੀਆਂ ਨਜ਼ਰਾਂ ਤੋਂ ਬਚਦੇ ਹੋਏ ਦੇਖਿਆ। ਇਸ ਦਾ ਮਤਲਬ ਸੀ ਉਹਨਾਂ ਨੇ ਮੈਨੂੰ ਬਾਪੂ ਜੀ ਦੀ ਬਿਮਾਰੀ ਬਾਰੇ ਨਹੀਂ ਦੱਸਿਆ ਸੀ, ਕਿਉਂਕਿ ਉਹ ਘਰ ਬਾਰੇ ਗੁੱਸੇ ਸਨ। ਮੈਂ ਆਪਣੇ ਬਾਊ ਜੀ ਦੀ ਤਸਵੀਰ ਵੱਲ ਦੇਖਿਆ, ਉਹ ਮੁਸਕਰਾ ਰਹੇ ਸਨ। ਮੇਰੇ ਕੁਝ ਕਹਿਣ ਤੋਂ ਪਹਿਲਾਂ ਹੀ ਮੇਰੀ ਛੋਟੀ ਭਾਬੀ ਨੇ ਕੁਝ ਅਜਿਹਾ ਕਿਹਾ ਜਿਸ ਨਾਲ ਮੇਰੇ ਪੈਰ ਹੇਠ ਜ਼ਮੀਨ ਨਿਕਲ ਗਈ। ਉਸਨੇ ਕੌੜੇ ਅੰਦਾਜ਼ ਵਿੱਚ ਕਿਹਾ, ਪਤਾ ਨਹੀਂ ਕਿ ਬਾਪੂ ਜੀ ਨੂੰ ਬਾਹਰਲੇ ਲੋਕਾਂ 'ਤੇ ਇੰਨਾ ਤਰਸ ਕਿਉਂ ਆਉਂਦਾ ਸੀ, ਨਾ ਜਾਤ ਦਾ ਪਤਾ, ਨਾ ਬਾਪ ਦਾ ਪਤਾ।
ਬਸ ਮੂੰਹ ਚੱਕ ਕੇ ਘਰ ਲੈ ਆਏ। ਮੇਰੇ ਤੋਂ ਹੋਰ ਬਰਦਾਸ਼ਤ ਨਾ ਹੋਇਆ, ਮੈਂ ਖੜ੍ਹੀ ਹੋ ਗਈ। ਮੇਰੇ ਦੋ ਵੱਡੇ ਭਰਾ ਅਚਾਨਕ ਮੇਰੇ ਕੋਲ ਆਏ। ਉਹਨਾਂ ਨੇ ਕਿਹਾ, ਨਿੰਮੀ, ਸਾਡੇ ਸਿਰ ਅਸਲ ਵਿੱਚ ਬਹੁਤ ਸਾਰਾ ਕਰਜ਼ ਹੈ ਤੇ ਅਸੀਂ ਘਰ ਵੇਚ ਕੇ ਇਸ ਦਾ ਭੁਗਤਾਨ ਕਰਾਂਗੇ, ਇਸੇ ਲਈ ਚਿੰਤਤ ਹਾਂ। ਅਸੀਂ ਤਾਂ ਉਹਨਾਂ ਨੂੰ ਵੀ ਕਿਹਾ ਸੀ ਕਿ ਅਸੀਂ ਨਿੰਮੀ ਨੂੰ ਆਪਣੀ ਪਰੇਸ਼ਾਨੀ ਦੱਸਾਂਗੇ ਤਾਂ ਉਹ ਸਾਡੇ ਨਾਲ ਰਜਿਸਟਰਾਰ ਦੇ ਦਫ਼ਤਰ ਜਾਵੇਗੀ ਤੇ ਦਸਤਖਤ ਕਰ ਦੇਵੇਗੀ। ਠੀਕ ਕਿਹਾ ਨਾ? ਮੈਨੂੰ ਬਿਲਕੁਲ ਪਤਾ ਸੀ ਕਿ ਸੱਚ ਕੀ ਸੀ। ਮੈਂ ਸਿਰਫ਼ ਧੁੰਦਲੀ ਆਵਾਜ਼ ਵਿੱਚ ਬਸ ਇੰਨਾ ਹੀ ਕਿਹਾ ਕਿ ਕਦੋਂ ਜਾਣਾ ਹੈ? ਤੇ ਅਗਲੇ ਹੀ ਦਿਨ ਅਸੀਂ ਰਜਿਸਟਰਾਰ ਦੇ ਆਫ਼ਿਸ ਵਿੱਚ ਬੈਠੇ ਸੀ। ਮੇਰੇ ਸਾਹਮਣੇ ਕਈ ਕਾਗਜ਼ ਰੱਖੇ ਗਏ। ਮੈਂ ਹਰ ਇੱਕ 'ਤੇ ਅੰਗੂਠਾ ਮਾਰ ਕੇ ਦਸਤਖਤ ਕਰ ਦਿੱਤੇ। ਹਰ ਦਸਤਖਤ ਦੇ ਨਾਲ ਮੇਰੇ ਭਰਾਵਾਂ ਦਾ ਪਿਆਰ, ਸਨੇਹ, ਮੇਰਾ ਗੁੱਸਾ ਤੇ ਉਹਨਾਂ ਦਾ ਮਨਾਉਣਾ ਮੇਰੀਆਂ ਅੱਖਾਂ ਸਾਹਮਣੇ ਆਉਂਦਾ ਰਿਹਾ। ਜਦੋਂ ਉੱਥੇ ਬੈਠੇ ਇੱਕ ਆਦਮੀ ਨੇ ਮੈਨੂੰ ਉਹ ਕਾਗਜ਼ ਪੜ੍ਹਨ ਲਈ ਕਿਹਾ ਤਾਂ ਮੇਰਾ ਮਨ ਭਰ ਗਿਆ। ਕੀ ਕਹਿ ਸਕਦੀ ਸੀ? ਮੈਂ ਆਪਣੇ ਮਾਪਿਆਂ ਦਾ ਘਰ ਹਮੇਸ਼ਾ ਲਈ ਗਵਾ ਦਿੱਤਾ। ਬਾਊ ਜੀ ਕੀ ਗਏ, ਸਾਰਿਆਂ ਨੇ ਮੇਰੇ ਤੋਂ ਮੂੰਹ ਮੋੜ ਲਿਆ। ਮੇਰੀਆਂ ਭਰਜਾਈਆਂ ਅਜਨਬੀ ਬਣ ਗਈਆਂ, ਪਰ ਮੇਰੇ ਭਰਾਵਾਂ ਦਾ ਕੀ? ਉਹਨਾਂ ਨੇ ਵੀ ਮੇਰਾ ਚੇਤਾ ਹੀ ਭੁਲਾ ਦਿੱਤਾ। ਮੇਰੇ ਭਰਾਵਾਂ ਨੂੰ ਉਹ ਮਿਲਿਆ ਜੋ ਉਹ ਚਾਹੁੰਦੇ ਸੀ, ਪਰ ਮੈਂ ਸਭ ਕੁਝ ਗਵਾ ਦਿੱਤਾ। ਮੇਰੇ ਪਿਤਾ, ਮੇਰੇ ਮਾਪਿਆਂ ਦਾ ਘਰ, ਮੇਰਾ ਬਚਪਨ। ਅੱਜ ਮੈਨੂੰ ਇੰਜ ਲੱਗਾ ਜਿਵੇਂ ਮੈਂ ਸੱਚਮੁੱਚ ਅਨਾਥ ਹੋ ਗਈ ਹੋਵਾਂ। ਸ਼ਾਇਦ ਮੈਂ ਨਿੰਮੀ, ਜਿਸ 'ਤੇ ਮੇਰੇ ਮਾਤਾ ਜੀ ਬਹੁਤ ਮਾਣ ਕਰਦੇ ਸੀ। ਉਸ ਦਿਨ ਮੈਂ ਬਹੁਤ ਦੁਖੀ ਸੀ। ਜਦ ਮੈਂ ਘਰ ਪਹੁੰਚੀ, ਮੇਰੇ ਪਤੀ ਪ੍ਰਤਾਪ ਕਿਸੇ ਨਾਲ ਫ਼ੋਨ 'ਤੇ ਗੱਲ ਕਰ ਰਹੇ ਸਨ। ਮੈਨੂੰ ਦੇਖਦਿਆਂ ਉਹਨਾਂ ਨੇ ਸਵਾਲ ਕੀਤਾ, ਤੂੰ ਕਿੱਥੇ ਗਈ ਸੀ? ਤੈਨੂੰ ਪਤਾ ਵੀ ਹੈ ਕਿੱਥੇ ਫ਼ੋਨ ਨਹੀਂ ਮਿਲਾਇਆ ਮੈਂ? ਉਹ ਚੀਕ ਗਿਆ, ਪਰ ਮੇਰੀ ਹਾਲਤ ਦੇਖ ਕੇ ਉਹ ਨਰਮ ਪੈ ਗਿਆ। ਉਸਨੇ ਮੇਰੇ ਮੋਢੇ 'ਤੇ ਹੱਥ ਰੱਖਦੇ ਹੋਏ ਪੁੱਛਿਆ, ਕਿੱਥੇ ਗਈ ਸੀ ਤੂੰ? ਹੁਣ ਮੈਂ ਆਪਣੇ ਪਤੀ ਨੂੰ ਕੀ ਦੱਸਦੀ ਕਿ ਮੇਰੇ ਭਰਾ ਭਰਜਾਈਆਂ ਨੇ ਮੇਰੇ ਨਾਲ ਕੀ ਕੀਤਾ। ਮੈਂ ਚੁੱਪ ਕਰਕੇ ਆਪਣੇ ਪਤੀ ਦੇ ਸੀਨੇ ਨਾਲ ਲੱਗ ਗਈ। ਮੇਰੇ ਪਤੀ ਨੇ ਕਿਹਾ ਕਿ ਹੋਇਆ ਕੀ ਹੈ ਤੈਨੂੰ? ਤੂੰ ਦੱਸ ਤਾਂ ਸਹੀ। ਵੈਸੇ ਤੇਰੇ ਵਰਮਾ ਚਾਚਾ ਜੀ ਨੇ ਇਹ ਪੈਕਟ ਤੇਰੇ ਲਈ ਭੇਜਿਆ ਸੀ। ਉਹ ਦਰਾਜ਼ 'ਚੋਂ ਦੋ ਪੈਕਟ ਕੱਢਣ ਲੱਗੇ। ਮੈਂ ਚੁੱਪਚਾਪ ਦੇਖਦੀ ਰਹੀ। ਉਹ ਅੱਗੇ ਬੋਲੇ, ਮੈਂ ਖੋਲ੍ਹ ਦਿੰਨਾ ਹਾਂ। ਜਦੋਂ ਪੈਕਟ ਖੋਲ੍ਹ ਰਹੀ ਸੀ ਤਾਂ ਮੈਂ ਅੰਦਰ ਕਮਰੇ ਵਿੱਚ ਚਲੀ ਗਈ। ਕੁਝ ਦੇਰ ਬਾਅਦ ਉਹ ਵੀ ਮੇਰੇ ਪਿੱਛੇ-ਪਿੱਛੇ ਕਮਰੇ ਵਿੱਚ ਆ ਗਏ ਤੇ ਕਹਿਣ ਲੱਗੇ, ਨਿੰਮੀ, ਆਖਿਰ ਗੱਲ ਕੀ ਹੋਈ? ਤੂੰ ਹੱਦ ਤੋਂ ਜ਼ਿਆਦਾ ਪਰੇਸ਼ਾਨ ਲੱਗ ਰਹੀ ਹੈਂ। ਆਖਿਰ ਮੈਂ ਵੀ ਕਦੋਂ ਤੱਕ ਲੁਕੋ ਕੇ ਰੱਖਦੀ? ਵੈਸੇ ਲੁਕਾਉਣ ਦਾ ਕੋਈ ਫਾਇਦਾ ਜਾਂ ਦੱਸਣ ਦਾ ਕੋਈ ਨੁਕਸਾਨ ਤਾਂ ਨਹੀਂ ਸੀ। ਰਿਸ਼ਤਾ ਤਾਂ ਉਹਨਾਂ ਦੋਨਾਂ ਨੇ ਲਗਭਗ ਤੋੜ ਹੀ ਦਿੱਤਾ ਸੀ। ਮੈਂ ਪ੍ਰਤਾਪ ਨੂੰ ਇੱਕ-ਇੱਕ ਕਰਕੇ ਸਾਰੀਆਂ ਗੱਲਾਂ ਬਾਤਾਂ ਦੱਸੀਆਂ। ਮੇਰੀਆਂ ਗੱਲਾਂ ਸੁਣ ਕੇ ਉਹ ਕੁਝ ਸਮੇਂ ਲਈ ਤਾਂ ਸੁੰਨ ਹੀ ਰਹਿ ਗਏ। ਥੋੜ੍ਹੀ ਦੇਰ ਬਾਅਦ ਮੇਰੇ ਪਤੀ ਨੇ ਕਿਹਾ ਕਿ ਨਿੰਮੀ, ਤੂੰ ਇਕੱਲੀ ਨੇ ਇੰਨਾ ਕੁਝ ਸਹਿਣ ਕੀਤਾ, ਤੈਨੂੰ ਕੀ ਜ਼ਰੂਰਤ ਸੀ ਉਹਨਾਂ ਲੋਕਾਂ ਦੇ ਨਾਲ ਇਕੱਲਿਆਂ ਰਜਿਸਟਰਾਰ ਆਫ਼ਿਸ ਜਾਣ ਦੀ? ਮੈਨੂੰ ਇਸ ਲਾਇਕ ਵੀ ਨਹੀਂ ਸਮਝਿਆ। ਕੱਲ੍ਹ ਰਾਤ ਦਾ ਮੈਂ ਤੈਨੂੰ ਪੁੱਛ ਰਿਹਾ ਸੀ, ਪਰ ਤੂੰ ਮੈਨੂੰ ਕੁਝ ਨਹੀਂ ਦੱਸਿਆ। ਉਹ ਜਗ੍ਹਾ 'ਤੇ ਤੈਨੂੰ ਇੰਨਾ ਕੁਝ ਸੁਣਨਾ ਪਿਆ, ਫਿਰ ਵੀ ਤੂੰ ਉਹਨਾਂ ਲੋਕਾਂ ਦੀ ਹਰ ਗੱਲ ਮੰਨਦੀ ਰਹੀ। ਅਸਲੀਅਤ ਇਹ ਸੀ ਕਿ ਤੈਨੂੰ ਮੇਰੇ 'ਤੇ ਭਰੋਸਾ ਹੀ ਨਹੀਂ ਸੀ, ਵਿਸ਼ਵਾਸ ਨਹੀਂ ਕਰਦੀ ਸੀ ਤੂੰ ਮੇਰੇ 'ਤੇ। ਇਹ ਕਹਿ ਕੇ ਮੇਰਾ ਪਤੀ ਦੂਸਰੇ ਕਮਰੇ ਵਿੱਚ ਚਲਾ ਗਿਆ।
ਜਿਵੇਂ ਹੀ ਭਰੋਸੇ ਦੀ ਗੱਲ ਆਈ, ਮੈਨੂੰ ਲੱਗਿਆ ਜਿਵੇਂ ਕਿਸੇ ਨੇ ਝੰਜੋੜ ਕੇ ਮੈਨੂੰ ਜਗਾ ਦਿੱਤਾ ਹੋਵੇ। ਮੈਂ ਅਤੀਤ ਤੋਂ ਨਿਕਲ ਕੇ ਵਰਤਮਾਨ ਵਿੱਚ ਆ ਗਈ। ਪ੍ਰਤਾਪ, ਇਹ ਤੁਸੀਂ ਕੀ ਕਹਿ ਰਹੇ ਹੋ? ਮੈਂ ਤੁਹਾਡੇ 'ਤੇ ਭਰੋਸਾ ਨਹੀਂ ਕਰਦੀ। ਉਸਨੇ ਕਿਹਾ, ਹਾਂ, ਮੈਂ ਬਿਲਕੁਲ ਸਹੀ ਕਿਹਾ ਹੈ। ਇਸ ਵਜ੍ਹਾ ਕਰਕੇ ਹੀ ਤਾਂ ਤੂੰ ਮੈਨੂੰ ਕੁਝ ਦੱਸਣਾ ਜ਼ਰੂਰੀ ਨਹੀਂ ਸਮਝਿਆ। ਮੈਂ ਕੱਲ੍ਹ ਰਾਤ ਦਾ ਤੈਨੂੰ ਪੁੱਛ ਰਿਹਾ ਹਾਂ। ਇਸ ਗੱਲ ਨੂੰ ਵੀ ਤੂੰ ਬਹੁਤ ਚੰਗੇ ਤਰੀਕੇ ਨਾਲ ਜਾਣਦੀ ਹੈ ਕਿ ਤੈਨੂੰ ਦੁਖੀ ਦੇਖ ਕੇ ਮੈਨੂੰ ਕਿੰਨੀ ਤਕਲੀਫ਼ ਹੁੰਦੀ ਹੈ। ਮੈਂ ਕਿਹਾ, ਮੈਂ ਤੁਹਾਨੂੰ ਦੁਖੀ ਨਹੀਂ ਕਰਨਾ ਚਾਹੁੰਦੀ ਸੀ। ਬਸ ਇਸੇ ਲਈ ਤੁਹਾਨੂੰ ਕੁਝ ਨਾ ਦੱਸ ਸਕੀ। ਇਹ ਕਹਿ ਕੇ ਮੈਂ ਰੋ ਪਈ। ਮੇਰੇ ਪਤੀ ਨੇ ਮੈਨੂੰ ਗਲ ਨਾਲ ਲਾ ਲਿਆ ਤੇ ਮੈਂ ਕਿਹਾ, ਮੈਂ ਥੋੜ੍ਹੀ ਪਰਾਇਆ ਥੋੜ੍ਹੀ ਹਾਂ ਤੇਰੇ ਲਈ, ਤੇਰਾ ਆਪਣਾ ਹੀ ਤਾਂ ਪਤੀ ਹਾਂ। ਇਸ ਤੋਂ ਅੱਗੇ ਉਹ ਕੁਝ ਨਾ ਬੋਲ ਸਕੇ। ਮੈਂ ਉਹਨਾਂ ਦੇ ਮੋਢੇ 'ਤੇ ਸਿਰ ਰੱਖ ਕੇ ਸਿਸਕੀਆਂ ਲੈ ਕੇ ਰੋਣ ਲੱਗ ਪਈ। ਥੋੜ੍ਹੇ ਕੁ ਦਿਨਾਂ ਬਾਅਦ ਮੇਰੇ ਪਤੀ ਨੇ ਕਿਹਾ ਕਿ ਅੱਜ ਤਿਆਰ ਰਹੀਂ, ਅੱਜ ਆਪਾਂ ਕਿਸੇ ਖਾਸ ਜਗ੍ਹਾ 'ਤੇ ਜਾਣਾ ਹੈ, ਠੀਕ 5 ਵਜੇ। ਇਹ ਕਹਿ ਕੇ ਪਤੀ ਨੇ ਫੋਨ ਕੱਟ ਦਿੱਤਾ। ਮੈਂ ਘੜੀ ਦੇਖੀ ਤਾਂ 4 ਵੱਜ ਚੁੱਕੇ ਸਨ। ਮੈਂ ਹੌਲੀ-ਹੌਲੀ ਤਿਆਰ ਹੋਣ ਲੱਗੀ। ਆਪਣੀ ਸ਼ਕਲ ਸ਼ੀਸ਼ੇ ਵਿੱਚ ਦੇਖੀ ਤਾਂ ਹੈਰਾਨ ਹੋਈ। ਲੱਗ ਹੀ ਨਹੀਂ ਰਿਹਾ ਸੀ ਕਿ ਮੇਰਾ ਹੀ ਚਿਹਰਾ, ਗੁਲਾਬੀ ਰੰਗਤ ਗਾਇਬ ਹੋ ਗਈ ਸੀ। ਅੱਖਾਂ ਦੇ ਹੇਠਾਂ ਕਾਲੇ ਰੰਗ ਦੇ ਟੋਏ ਪੈ ਗਏ ਸੀ। ਇੰਨੇ ਹੀ ਦਿਨਾਂ ਤੋਂ ਮੈਂ ਖੁਦ ਨੂੰ ਸ਼ੀਸ਼ੇ ਵਿੱਚ ਨਹੀਂ ਦੇਖਿਆ ਸੀ। ਸਾਰਾ ਦਿਨ ਭਰਾਵਾਂ ਦੀਆਂ ਗੱਲਾਂ ਧਿਆਨ ਵਿੱਚ ਆਉਂਦੀਆਂ ਰਹਿੰਦੀਆਂ। ਭਰਾਵਾਂ ਦਾ ਤਾਂ ਦੁੱਖ ਹੀ ਐਸਾ ਸੀ ਕਿ ਬਾਊ ਜੀ ਨੂੰ ਨਾ ਮਿਲਣ ਦਾ ਗਮ ਵੀ ਸੀ। ਅੰਦਰ ਹੀ ਅੰਦਰ ਇਹ ਦੁੱਖ ਮੈਨੂੰ ਖੋਖਲਾ ਕਰਦਾ ਜਾ ਰਿਹਾ ਸੀ। ਪ੍ਰਤਾਪ ਦੁਖੀ ਨਾ ਹੋਵੇ, ਇਸ ਲਈ ਉਹਨਾਂ ਨੂੰ ਕੁਝ ਨਾ ਕਹਿ ਕੇ ਮੈਂ ਆਪਣਾ ਸਾਰਾ ਦੁੱਖ ਡਾਇਰੀ ਵਿੱਚ ਲਿਖਦੀ ਰਹਿੰਦੀ। ਬਚਪਨ ਤੋਂ ਹੀ ਮੈਨੂੰ ਡਾਇਰੀ ਲਿਖਣ ਦਾ ਬਹੁਤ ਸ਼ੌਕ ਸੀ। ਪਤਾ ਨਹੀਂ ਹੁਣ ਵਿਆਹ ਤੋਂ ਪਹਿਲਾਂ ਦੀ ਡਾਇਰੀ ਕਿਸ ਕੋਨੇ ਵਿੱਚ ਪਈ ਮੇਰੀ ਤਰ੍ਹਾਂ ਝਰ-ਝਰ ਹੰਝੂ ਵਹਾਉਂਦੀ ਰਹੇਗੀ। ਵਿਆਹ ਤੋਂ ਬਾਅਦ ਉਹ ਡਾਇਰੀ ਬਾਪੂ ਜੀ ਦੇ ਕੋਲ ਹੀ ਰਹਿ ਗਈ ਸੀ। ਮੈਂ ਕਿਹਾ, ਪ੍ਰਤਾਪ, ਆਪਾਂ ਕਿੱਥੇ ਜਾ ਰਹੇ ਹਾਂ? ਮੈਂ ਆਪਣੇ ਪਤੀ ਦੇ ਨਾਲ ਗੱਡੀ ਵਿੱਚ ਬੈਠੀ ਸੀ। ਮੇਰੇ ਪਤੀ ਨੇ ਕਿਹਾ, ਨਿੰਮੀ, ਕੁਝ ਦੇਰ ਹੋਰ, ਫਿਰ ਸਭ ਪਤਾ ਲੱਗ ਜਾਵੇਗਾ। ਇਹ ਕਹਿ ਕੇ ਮੇਰਾ ਪਤੀ ਥੋੜ੍ਹਾ ਹੱਸ ਪਿਆ। ਕਾਰ ਹੌਲੀ-ਹੌਲੀ ਸ਼ਹਿਰ ਤੋਂ ਬਾਹਰ ਪਰ ਇੱਕ ਖੁੱਲ੍ਹੀ ਜਗ੍ਹਾ 'ਤੇ ਜਾ ਕੇ ਰੁਕੀ। ਮੈਂ ਹੈਰਾਨ ਪਰੇਸ਼ਾਨ ਕਾਰ ਵਿੱਚ ਬੈਠੀ ਰਹੀ। ਸਮਝ ਨਹੀਂ ਪਾ ਰਹੀ ਸੀ ਕਿ ਆਖਿਰ ਪ੍ਰਤਾਪ ਚਾਹੁੰਦੇ ਕੀ ਨੇ। ਹਜੇ ਇਸੇ ਉਧੇੜ-ਬੁਣ ਵਿੱਚ ਸੀ ਸ਼ਾਇਦ। ਸਾਹਮਣੇ ਖੜ੍ਹੀ ਕਾਰ ਵਿੱਚ ਜਿਸ ਵਿਅਕਤੀ ਨੂੰ ਉਤਰਦੇ ਦੇਖਿਆ, ਮੈਂ ਹੈਰਾਨ ਰਹਿ ਗਈ। ਮੇਰੇ ਤੋਂ ਰਿਹਾ ਨਹੀਂ ਗਿਆ, ਮੈਂ ਵੀ ਕਾਰ ਤੋਂ ਬਾਹਰ ਆ ਗਈ। ਆਓ ਬੇਟੀ। ਸਾਹਮਣੇ ਮੇਰੇ ਵਰਮਾ ਚਾਚਾ ਜੀ ਸੀ। ਮੈਂ ਕਿਹਾ, ਨਮਸਤੇ ਚਾਚਾ ਜੀ, ਤੁਸੀਂ ਇੱਥੇ? ਹਾਂ ਬੇਟੀ, ਹੁਣ ਤਾਂ ਇੱਥੇ ਆਉਣਾ ਜਾਣਾ ਲੱਗਿਆ ਹੀ ਰਹੇਗਾ। ਮੈਂ ਆਪਣੇ ਪਤੀ ਵੱਲ ਦੇਖਿਆ ਤੇ ਕਿਹਾ, ਪਲੀਜ਼ ਤੁਸੀਂ ਦੱਸੋ ਕਿ ਤੁਸੀਂ ਮੇਰੇ ਤੋਂ ਕੀ ਲੁਕੋ ਰਹੇ ਹੋ? ਮੇਰੇ ਪਤੀ ਨੇ ਕਿਹਾ ਕਿ ਲੁਕਾਉਣ ਦਾ ਹੱਕ ਸਿਰਫ ਤੈਨੂੰ ਹੀ ਨਹੀਂ, ਮੈਨੂੰ ਵੀ ਹੈ। ਮੈਂ ਕਿਹਾ, ਮੈਂ ਤੁਹਾਡੇ ਤੋਂ ਕੀ ਲੁਕੋਇਆ? ਮੈਂ ਹੈਰਾਨ ਸੀ। ਪਤੀ ਨੇ ਕਿਹਾ, ਆਪਣਾ ਦੁੱਖ, ਆਪਣੇ ਜਜ਼ਬਾਤ ਲੁਕੋਏ ਨਹੀਂ ਲੁਕਾਉਣੇ ਸੀ। ਉਹ ਤਾਂ ਅਲਮਾਰੀ ਵਿੱਚ ਰੱਖੀ ਤੇਰੀ ਡਾਇਰੀ ਪੜ੍ਹ ਲਈ, ਨਹੀਂ ਤਾਂ ਤੇਰਾ ਚਿਹਰਾ ਤਾਂ ਵੈਸੇ ਵੀ ਸਾਰਾ ਹਾਲ ਦੱਸ ਰਿਹਾ ਸੀ। ਤੂੰ ਕੀ ਸੋਚਿਆ ਸੀ, ਮੈਨੂੰ ਕੋਈ ਖ਼ਬਰ ਨਹੀਂ। ਨਜ਼ਰਾਂ ਹੇਠਾਂ ਕਰਕੇ ਮੈਂ ਕਿਸੇ ਅਪਰਾਧੀ ਦੀ ਤਰ੍ਹਾਂ ਖੜ੍ਹੀ ਰਹੀ, ਪਰ ਇਹ ਸਮਝ ਹਜੇ ਵੀ ਨਹੀਂ ਆਇਆ ਸੀ ਕਿ ਇੱਥੇ ਸਿਰਫ ਇਹੀ ਸਭ ਕੁਝ ਕਹਿਣ ਵਾਸਤੇ ਲੈ ਕੇ ਆਏ ਸੀ। ਚਾਚਾ ਜੀ ਨੇ ਮੇਰੇ ਪਤੀ ਨੂੰ ਕਿਹਾ ਕਿ ਬੇਟਾ, ਹੁਣ ਬੇਟੀ ਨੂੰ ਹੋਰ ਜ਼ਿਆਦਾ ਪਰੇਸ਼ਾਨ ਨਾ ਕਰ, ਸੱਚਾਈ ਦੱਸ ਦੇ।
ਮੇਰੇ ਪਤੀ ਨੇ ਕਿਹਾ, "ਨਿੰਮੀ, ਇਹ ਜ਼ਮੀਨ ਦਾ ਟੁਕੜਾ ਜਿੱਥੇ ਆਪਾਂ ਖੜ੍ਹੇ ਹਾਂ, ਅੱਜ ਤੋਂ ਇਹ ਤੇਰਾ ਹੈ।" ਮੈਂ ਆਪਣੇ ਪਤੀ ਵੱਲ ਦੇਖਿਆ ਤੇ ਕਿਹਾ, "ਪ੍ਰਤਾਪ, ਆਪਣੇ ਕੋਲ ਤਾਂ ਚੰਗਾ ਖਾਸਾ ਮਕਾਨ ਹੈ, ਫਿਰ ਇਹ ਸਭ ਕੁਝ ਕੀ ਹੈ?" ਥੋੜ੍ਹਾ ਭਾਵੁਕ ਹੋ ਕੇ ਬੋਲੇ, "ਬੇਟਾ, ਇਹ ਜ਼ਮੀਨ ਤੇਰੇ ਬਾਪੂ ਜੀ ਨੇ ਦਿੱਤੀ ਹੈ। ਤੇਰੇ ਵਿਆਹ ਤੋਂ ਪਹਿਲਾਂ ਹੀ ਤੇਰੇ ਬਾਪੂ ਜੀ ਨੂੰ ਇਸ ਗੱਲ ਦਾ ਅਹਿਸਾਸ ਹੋਣ ਲੱਗ ਪਿਆ ਸੀ ਕਿ ਤੇਰੀਆਂ ਭਾਬੀਆਂ ਨੇ ਕਦੇ ਵੀ ਤੈਨੂੰ ਦਿਲੋਂ ਸਵੀਕਾਰ ਨਹੀਂ ਕੀਤਾ ਸੀ। ਉਹਨਾਂ ਨੇ ਕਈ ਸਾਲ ਪਹਿਲਾਂ ਇੱਕ ਪਲਾਟ ਬੁੱਕ ਕੀਤਾ ਸੀ, ਜਿਸ ਦੀ ਭਿਣਕ ਤੇਰੀ ਭਾਬੀਆਂ ਤਾਂ ਕੀ, ਤੇਰੇ ਭਰਾਵਾਂ ਨੂੰ ਵੀ ਨਹੀਂ ਲੱਗੀ। ਉਹਨਾਂ ਨੇ ਆਪਣੇ ਪਲਾਟ 'ਤੇ ਫਿਕਸ ਡਿਪੋਜ਼ਿਟ ਦੀ ਨੋਮੀਨੀ ਤੈਨੂੰ ਬਣਾਇਆ ਸੀ। ਜਦ ਉਹ ਬਿਮਾਰ ਰਹਿਣ ਲੱਗੇ ਤਾਂ ਉਹਨਾਂ ਨੇ ਮੈਨੂੰ ਸਾਰੇ ਕਾਗਜ਼ ਦੇ ਦਿੱਤੇ ਸੀ ਤੇ ਇਹਨਾਂ ਕਾਗਜ਼ਾਂ ਨੂੰ ਤੇਰੇ ਹਵਾਲੇ ਕਰਨ ਲਈ ਕਿਹਾ ਸੀ। ਕੀ ਪਤਾ ਸੀ ਕਿ ਉਹ ਅਚਾਨਕ ਸਾਨੂੰ ਇਸ ਤਰ੍ਹਾਂ ਛੱਡ ਕੇ ਚਲੇ ਜਾਣਗੇ। ਮੈਂ ਪ੍ਰਤਾਪ ਨੂੰ ਇਹ ਸਭ ਕਾਗਜ਼, ਇੱਕ ਡਾਇਰੀ ਤੇ ਫੋਟੋਆਂ ਜੋ ਤੇਰੇ ਬਾਪੂ ਜੀ ਨੇ ਸਾਨੂੰ ਦੇਣ ਲਈ ਕਿਹਾ ਸੀ, ਤੇਰ੍ਹਵੀਂ ਤੋਂ ਬਾਅਦ ਭਿਜਵਾ ਦਿੱਤੇ। ਅੱਗੇ ਪ੍ਰਤਾਪ ਤੈਨੂੰ ਦੱਸੇਗਾ।" ਮੈਂ ਸਵਾਲ ਭਰੀਆਂ ਨਜ਼ਰਾਂ ਨਾਲ ਆਪਣੇ ਪਤੀ ਵੱਲ ਦੇਖਿਆ। ਮੇਰੇ ਪਤੀ ਨੇ ਕਿਹਾ, "ਨਿੰਮੀ, ਕੀ ਤੈਨੂੰ ਯਾਦ ਹੈ ਜਦ ਤੂੰ ਰਜਿਸਟਰਾਰ ਆਫ਼ਿਸ ਤੋਂ ਨਿਕਲੀ ਸੀ, ਮੈਂ ਇੱਕ ਪੈਕਟ ਦੀ ਗੱਲ ਕੀਤੀ ਸੀ, ਪਰ ਤੂੰ ਧਿਆਨ ਨਹੀਂ ਦਿੱਤਾ, ਤਾਂ ਉਤਸੁਕਤਾ ਨਾਲ ਮੈਂ ਖੋਲ੍ਹ ਹੀ ਲਿਆ। ਜਾਣਦੀ ਹਾਂ ਉਸ ਵਿੱਚ ਕੀ ਸੀ? ਪਲਾਟ ਦੇ ਕਾਗਜ਼ਾਂ ਤੋਂ ਇਲਾਵਾ ਤੇਰੇ ਵਿਆਹ ਤੋਂ ਪਹਿਲਾਂ ਵਾਲੀ ਡਾਇਰੀ। ਮੈਂ ਨਹੀਂ ਜਾਣਦਾ ਸੀ ਕਿ ਤੂੰ ਬਚਪਨ ਤੋਂ ਹੀ ਇੰਨੀ ਭਾਵੁਕ ਸੀ। ਉਸ ਵਿੱਚ ਤੂੰ ਇੱਕ ਸੁਪਨੇ ਦਾ ਜ਼ਿਕਰ ਕੀਤਾ ਸੀ। ਬਸ ਉਹੀ ਸੁਪਨਾ ਪੂਰਾ ਕਰਨ ਦਾ ਮੈਂ ਇੱਕ ਛੋਟਾ ਜਿਹਾ ਯਤਨ ਕੀਤਾ ਹੈ।" ਮੇਰੇ ਪਤੀ ਨੇ ਹੋਰ ਵੀ ਪਤਾ ਨਹੀਂ ਕਿਹੜੀਆਂ-ਕਿਹੜੀਆਂ ਗੱਲਾਂ ਬਾਰੇ ਮੇਰੇ ਕੋਲ ਜ਼ਿਕਰ ਕੀਤਾ। ਮੇਰੀਆਂ ਅੱਖਾਂ 'ਚੋਂ ਹੰਝੂ ਵਹਿ ਨਿਕਲੇ, ਪਰ ਹੰਝੂ ਅੱਜ ਖੁਸ਼ੀ ਦੇ ਨਾਲ ਨਹੀਂ ਭਰੇ ਹੋਏ ਸੀ। ਮੇਰਾ ਉਹ ਸੁਪਨਾ ਜੋ ਮੈਂ ਬਾਪੂ ਜੀ ਦੀ ਲਿਖੀ ਹੋਈ ਇੱਕ ਕਹਾਣੀ ਟਰੱਸਟ ਇੱਕ ਛੋਟਾ ਜਿਹਾ ਯਤਨ ਨਾਲ ਸੰਜੋਇਆ ਸੀ, ਸੱਚ ਬਣ ਕੇ, ਇੱਕ ਹਕੀਕਤ ਬਣ ਕੇ ਮੇਰੇ ਸਾਹਮਣੇ ਖੜ੍ਹਾ ਹੋਇਆ ਸੀ। ਟਰੱਸਟ ਦਾ ਨਿਰਮਾਣ ਕਰਨਾ, ਜਿਸ ਦਾ ਉਦੇਸ਼ ਅਪੰਗ ਤੇ ਆਪਣਿਆਂ ਤੋਂ ਠੁਕਰਾਏ ਬੇਬਸ, ਲਾਚਾਰ, ਬੇਸਹਾਰਾ ਲੋਕਾਂ ਦੀ ਮਦਦ ਕਰਨਾ ਹੋਵੇ। ਪਰ ਮਦਦ ਦੇ ਨਾਮ 'ਤੇ ਕੇਵਲ ਰੋਟੀ, ਕੱਪੜਾ ਜਾਂ ਆਸਰਾ ਦੇਣਾ ਹੀ ਉਸਦਾ ਉਦੇਸ਼ ਨਹੀਂ ਹੁੰਦਾ, ਉਹਨਾਂ ਵਿੱਚ ਸਵਾਭਿਮਾਨ ਵੀ ਜਾਗਰਿਤ ਕਰਨਾ ਹੋਵੇ। ਬਾਪੂ ਜੀ ਤੋਂ ਮੈਨੂੰ ਕੀ ਨਹੀਂ ਮਿਲਿਆ ਸੀ? ਚੰਗੀ ਪਰਵਰਿਸ਼, ਚੰਗੀ ਸਿੱਖਿਆ, ਸੰਸਕਾਰ, ਪਿਆਰ, ਆਤਮ ਵਿਸ਼ਵਾਸ, ਇਹ ਸਭ ਤੋਂ ਚੰਗੇ ਜੀਵਨ ਸਾਥੀ। ਚਾਚਾ ਜੀ ਨੇ ਦੱਸਿਆ ਕਿ ਪ੍ਰਤਾਪ ਨੇ ਆਪਣੇ ਵੱਲੋਂ ਵੀ ਬਹੁਤ ਵੱਡੀ ਰਕਮ ਟਰੱਸਟ ਨੂੰ ਦੇ ਦਿੱਤੀ ਹੈ। ਉਹ ਚਾਹੁੰਦੇ ਤਾਂ ਪਲਾਟ ਜਾਂ ਬੈਂਕ ਦੇ ਪੈਸੇ ਆਪਣੇ ਇਸਤੇਮਾਲ ਲਈ ਵੀ ਖਰਚ ਕਰ ਸਕਦੇ ਸੀ, ਪਰ ਮੇਰਾ ਦੁੱਖ ਦੇਖ ਕੇ ਉਹਨਾਂ ਨੇ ਇਸ ਕੰਮ ਨੂੰ ਅੰਜਾਮ ਦਿੱਤਾ। ਮੈਂ ਆਪਣੇ ਪਤੀ ਨੂੰ ਕਿਹਾ ਕਿ ਤੁਸੀਂ ਇੱਕ ਚੰਗੇ ਜੀਵਨ ਸਾਥੀ ਹੋ, ਇਹ ਤਾਂ ਮੈਂ ਜਾਣਦੀ ਹਾਂ, ਪਰ ਚੰਗੇ ਇਨਸਾਨ ਵੀ ਹੋ, ਇਹ ਮੈਨੂੰ ਅੱਜ ਪਤਾ ਲੱਗਿਆ। ਮੇਰੇ ਪਤੀ ਨੇ ਕਿਹਾ, ਇਹ ਤੇਰਾ ਨਹੀਂ ਬਲਕਿ ਸਾਡਾ ਸੁਪਨਾ ਹੈ। ਮੇਰੇ ਪਤੀ ਨੇ ਕਿਹਾ ਕਿ ਆਪਣੇ ਚੈਰੀਟੇਬਲ ਟਰੱਸਟ ਦਾ ਨਾਮ ਕੋਸ਼ਿਸ਼ ਰੱਖਾਂਗੇ। ਤੈਨੂੰ ਇਹ ਨਾਮ ਕਿਵੇਂ ਦਾ ਲੱਗਿਆ? ਮੈਂ ਕਿਹਾ, ਬਹੁਤ ਚੰਗਾ। ਸੱਚ ਤਾਂ ਇਹੀ ਹੈ ਕਿ ਜ਼ਰੂਰਤਮੰਦਾਂ ਦੀ ਮਦਦ ਦੇ ਲਈ ਜਿੰਨਾ ਵੀ ਯਤਨ ਕੀਤਾ ਜਾਵੇ, ਓਨਾ ਹੀ ਘੱਟ ਹੁੰਦਾ ਹੈ। ਟਰੱਸਟ ਦਾ ਇੱਕ ਮਤਲਬ ਜਿੱਥੇ ਵਿਸ਼ਵਾਸ ਪਾਸ ਹੁੰਦਾ ਹੈ ਤਾਂ ਦੂਸਰਾ ਮਤਲਬ ਹੁਣ ਸਾਡੀ ਜ਼ਿੰਦਗੀ ਦਾ ਉਦੇਸ਼ ਬਣ ਗਿਆ ਸੀ, ਯਾਨੀ ਮਨੁੱਖਤਾ ਦੀ ਸੇਵਾ। ਜਿਵੇਂ-ਜਿਵੇਂ ਅਸੀਂ ਇਸ ਉਦੇਸ਼ ਦੇ ਨਜ਼ਦੀਕ ਪਹੁੰਚਦੇ ਗਏ, ਉਵੇਂ-ਉਵੇਂ ਮੇਰੇ ਅੰਦਰ ਦਾ ਦੁੱਖ ਦੂਰ ਹੁੰਦਾ ਗਿਆ। ਅੱਜ ਵੀ ਮਾਂ-ਪਿਓ ਦੀਆਂ ਤਸਵੀਰਾਂ ਕੋਸ਼ਿਸ਼ ਦੇ ਆਫਿਸ ਵਿੱਚ ਸਾਨੂੰ ਆਸ਼ੀਰਵਾਦ ਦਿੰਦੀਆਂ ਪ੍ਰਤੀਤ ਹੁੰਦੀਆਂ। ਉਹਨਾਂ ਦੋਨਾਂ ਨੇ ਮੈਨੂੰ ਅਪਣਾਇਆ ਤੇ ਇੱਕ ਪਹਿਚਾਣ ਦਿੱਤੀ। ਉਹ ਦੋਨੋਂ ਹੀ ਮੇਰੇ ਪਰਿਵਾਰ ਤੇ ਮੇਰੀਆਂ ਨਜ਼ਰਾਂ ਵਿੱਚ ਅਮਰ ਸਨ। ਉਹ ਸਾਡੇ ਦਿਲਾਂ ਵਿੱਚ ਸਦਾ ਜੀਵਿਤ ਰਹਿਣ। ਮੈਂ, ਮੇਰਾ ਪਤੀ, ਮੇਰੀਆਂ ਦੋਨੋਂ ਬੇਟੀਆਂ ਉਹਨਾਂ ਨੂੰ ਹਰ ਦਿਨ ਸ਼ਰਧਾਂਜਲੀ ਅਰਪਿਤ ਕਰਦੀਆਂ ਹਨ, ਫੁੱਲਾਂ ਨਾਲ ਨਹੀਂ ਬਲਕਿ ਟਰੱਸਟ ਕੋਸ਼ਿਸ਼ ਦੇ ਰੂਪ ਵਿੱਚ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਇਹ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।